ਮੈਂ ਏਹਾ ਆਸ ਏਹੋ ਆਧਾਰ, Tera Ek Naam Taare Sansar, ਤੇਰਾ ਏਕ ਨਾਮ।
ਏਦਾਂ ਹੁਣ ਜਦੋਂ ਸਿਮਰਨ ਕਰਦੇ ਕਰਦੇ ਨਾ ਵੀ ਕੰਨ ਦੇ ਵਿੱਚੋਂ ਦੀ ਉੱਪਰ ਤੋਂ ਸੱਜੇ ਕੰਨ ਦੇ ਕੋਲੋਂ ਜਾ ਕੇ ਜਿੱਦਾਂ ਕੁਛ ਕੜਕ ਕੜਕ ਦੇ ਕੇ ਬਹੁਤ ਦੇਰ ਤੱਕ ਹੋਈ ਗਿਆ ਸਿਮਰਨ ਕਰਦੇ ਕਰਦੇ, ਜਿਵੇਂ ਕੁਛ ਕੋਈ ਸੀਲ ਆਪਾਂ ਤੋੜ ਟੁੱਟਦੀ ਹੁੰਦੀ ਹੈ ਕਿਸੇ ਚੀਜ਼ ਦੀ, ਏਦਾਂ ਹੁੰਦਾ ਹੁੰਦਾ ਫਿਰ ਬਹੁਤ ਜ਼ਿਆਦਾ ਤੇਜ਼ ਸ਼ਬਦ ਹੋ ਗਏ ਨਾ, ਫਿਰ ਮੈਨੂੰ ਸਿਮਰਨ ਦਾ ਵੀ ਨਹੀਂ ਪਤਾ ਲੱਗਿਆ, ਉੱਚੀ ਉੱਚੀ ਹੋਣ ਲੱਗ ਗਿਆ ਤੇ ਏਦਾਂ ਲੱਗਿਆ ਜਿਵੇਂ ਸ਼ਬਦਾਂ ਦਾ ਔਰਾ ਬਹੁਤ ਜ਼ਿਆਦਾ ਉੱਚੀ ਬਹੁਤ ਸਾਰਾ ਹੋ ਗਿਆ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਤੀ ਦੱਸਿਓ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਂ ਗੁਰਮੁਖਾਂ ਦਾ ਪ੍ਰੈਕਟੀਕਲ ਨਾਲ ਨਾਲ ਹੀ ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਧਿਆਨ, ਸ਼ਬਦਾਂ ਦੇ ਵਿੱਚ ਧਿਆਨ, ਸਾਥ ਸਾਥ ਸਿਮਰਨ ਕਰਦੇ ਹੋਏ ਗੁਰਮੁਖਾਂ ਦਾ ਧਿਆਨ ਜਿਹੜਾ ਹੈ ਸੱਜੇ ਕੰਨ ਵਾਲੇ ਪਾਸੇ, ਜੋ ਸ਼ਬਦ ਤੇਜ਼ ਹੁੰਦੇ ਹਨ ਗੁਰੂ ਪਿਆਰਿਓ, ਕਦੀ ਸੱਜੇ ਕਦੀ ਖੱਬੇ ਪਾਸੇ, ਕਦੀ ਸੈਂਟਰ ਵਿੱਚ, ਜਿੱਥੇ ਹੀ ਸੁਰਤੀ ਸਾਡੀ ਸ਼ਬਦ ਦੇ ਨਾਲ ਜੁੜਦੀ ਹੈ ਧਿਆਨ ਉਸੇ ਪਾਸੇ ਚਲਾ ਜਾਂਦਾ। ਤੋ ਸਾਥ ਸਾਥ ਸਿਮਰਨ ਕਰਦਿਆਂ ਹੋਇਆਂ ਜਿਸ ਵੇਲੇ ਧਿਆਨ ਗੁਰਮੁਖਾਂ ਦਾ ਸੱਜੇ ਪਾਸੇ ਧਿਆਨ ਜਦੋਂ ਅੰਤਰਗਤ ਦੇ ਵਿੱਚ ਹੁੰਦਾ ਹੋਇਆ ਸੁਰਤੀ ਅੰਦਰ ਨੂੰ ਗਈ, ਤਾਂ ਗੁਰੂ ਪਿਆਰੇ ਜੋ ਸ਼ਬਦ ਹਨ ਜਿਹੜੇ ਸਾਡੇ ਅੰਦਰ ਜਨਮਾਂ ਜਨਮਾਂ ਦੇ ਜਿਹੜੇ ਵਿਚਾਰਾਂ ਦੇ ਕਰਕੇ ਇਹ ਸਾਡੀਆਂ ਨਸਾਂ ਬਲੌਕ ਹੋਈਆਂ ਨੇ, ਸਾਡਾ ਜਿਹੜਾ 100% ਤੋਂ ਕੋਈ 5-10% ਹੀ ਇਹ ਜੋ ਬਲੌਕੇਜ ਹੈ ਖੁੱਲ੍ਹਦੀ ਹੈ। ਤੋ ਜੋ ਜ਼ਿਆਦਾ ਪੜ੍ਹਾਈ ਕਰਦੇ ਹਨ, ਸਾਇੰਟਿਸਟ ਹੁੰਦੇ ਹਨ, ਉਹ 15-20% ਤੱਕ ਪਹੁੰਚਦੇ ਹਨ। ਗੁਰਮੁਖ ਜਿਹੜੇ 50, 60, 70, 80, 90 ਤੱਕ ਵੀ ਪਹੁੰਚ ਜਾਂਦੇ। ਤੇ ਜਦੋਂ ਅਮਰ ਪਦਵੀ ਤੇ ਜਾਂਦੇ ਹਾਂ, ਇਹ ਸਰੀਰ ਛੱਡ ਜਾਂਦੇ ਹਾਂ, ਫਿਰ 100% ਵੀ ਹੋ ਜਾਂਦਾ। ਹਰੀ ਦਾ ਜਨ ਪ੍ਰਭ ਜੈਸਾ ਅਬਿਨਾਸੀ ਹੋ ਜਾਂਦਾ। ਤੋ ਛੋਟੀਆਂ ਛੋਟੀਆਂ ਕਰੋੜਾਂ ਹੀ ਨਸਾਂ ਹਨ ਸਾਡੇ ਅੰਦਰ ਜੋ ਜਨਮਾਂ ਜਨਮਾਂ ਤੋਂ ਬੰਦ ਹਨ, ਜਿਨ੍ਹਾਂ ਦੇ ਵਿੱਚ ਪ੍ਰਕਾਸ਼ ਤੇ ਸ਼ਬਦ ਜਾ ਸਕਦਾ ਹੈ ਕੇਵਲ। ਜਿਉਂ-ਜਿਉਂ ਸ਼ਬਦ ਬਰੀਕ ਭਾਵ ਕਿ ਤਿੱਖਣ ਹੁੰਦਾ ਹੈ, ਸੂਖਮ ਹੁੰਦਾ ਜਾਂਦਾ ਹੈ। ਜਿੰਨਾ ਜਿੰਨਾ ਸਾਡਾ ਮਨ ਸੂਖਮ ਹੁੰਦਾ ਹੈ, ਸੂਖਮ ਤੋਂ ਭਾਵ ਕਿ ਤੀਬਰ ਗਤੀ ਹੋ ਜਾਣੀ, ਸੂਖਮ ਤੋਂ ਭਾਵ ਜਿਸ ਤਰ੍ਹਾਂ ਮਨ ਦੀ ਬੁੱਧ ਵਿਵੇਕ ਹੋ ਜਾਣੀ, ਸ਼ਾਰਪ ਹੋ ਜਾਣੀ, ਤਿੱਖਾ ਹੋ ਜਾਣਾ, ਜਿਸ ਨੂੰ ਅਸੀਂ ਇਹ ਵੀ ਕਹਿ ਸਕਦੇ ਹਾਂ, ਖੰਨਿਓ ਤਿੱਖੀ ਬਾਲੋਨੀ ਕੀਅਤ ਮਾਰਗ ਜਨ। ਤੋ ਐਸੀ ਤਿੱਖੀ ਜਿਹੜੀ ਆਵਾਜ਼ ਜਦੋਂ ਅੰਦਰ ਜਾਂਦੀ ਹੈ ਸਾਡੇ ਛੋਟੀਆਂ ਛੋਟੀਆਂ ਨਸਾਂ ਦੇ ਵਿੱਚੋਂ, ਤੋ ਇਹ ਕਪਾਟ ਜਿਹੜਾ ਖੁੱਲਦਾ ਹੈ, ਇਹ ਦਰ ਖੁੱਲਦੇ ਹਨ, ਜਿਹਦੇ ਕਰਕੇ ਇਸ ਤਰ੍ਹਾਂ ਲੱਗਦਾ ਹੈ ਕਿ ਬਜਰ ਕਪਾਟ ਜੜੇ ਜੜ, ਜਿਹੜਾ ਜੜ ਹੋ ਗਿਆ, ਸਦੀਆਂ ਤੋਂ ਬੰਦ ਪਏ ਸੀ, ਉਹ ਕਿਵਾੜ ਜਦੋਂ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਭਈ ਦਰਵਾਜ਼ੇ ਬੰਦ ਰਹਿਣ, ਜ਼ਿਆਦਾ ਦੇਰ ਤਾਲੇ ਲੱਗੇ ਰਹਿਣ, ਤੇ ਦਰਵਾਜ਼ਿਆਂ ਦੇ ਵਿੱਚ ਜਿਹੜੇ ਕਬਜ਼ੇ ਹੁੰਦੇ ਨੇ ਉੱਥੇ ਜੰਗ ਲੱਗ ਜਾਂਦੀ ਹੈ, ਤੇ ਜਦੋਂ ਦਰਵਾਜ਼ੇ ਖੋਲੀਏ ਤਾਂ ਉਹਨਾਂ ਦੇ ਵਿੱਚੋਂ ਜਿਹੜੀ ਆਵਾਜ਼ ਆਉਂਦੀ ਹੈ। ਤੋ ਇਸ ਕਰਕੇ ਜਦੋਂ ਅਸੀਂ ਉਹਨਾਂ ਦੇ ਵਿੱਚ ਤੇਲ ਪਾ ਦਈਏ ਤਾਂ ਉਹ ਜਿਹੜੀ ਆਵਾਜ਼ ਹੈ ਉਹ ਸਾਫ਼ ਹੋ ਜਾਂਦੀ। ਤੋ ਇਸ ਤਰ੍ਹਾਂ ਇਹ ਬਜਰ ਕਪਾਟ ਜਿਹੜਾ ਹੋ ਗਿਆ, ਭਾਵ ਕਿ ਜੜ ਹੋ ਗਿਆ, ਪੱਥਰ ਹੋ ਗਿਆ। ਬਜਰ ਕਹਿੰਦੇ ਪੱਥਰ ਨੂੰ, ਜੜ। ਤੋ ਜਿਹੜਾ ਦਰ, ਜਿਹੜਾ ਮਹਿਲ ਹੈ, ਇਹ ਸਦੀਆਂ ਤੋਂ ਬੰਦ ਹੈ। ਜਿਉਂ-ਜਿਉਂ ਸ਼ਬਦ ਇਹਦੇ ਵਿੱਚ ਅੰਦਰ ਅੰਦਰ ਪ੍ਰਵੇਸ਼ ਕਰਦਾ ਜਾਏਗਾ, ਸੂਖਮ ਤੋਂ ਸੂਖਮ ਸ਼ਬਦ ਅੰਦਰ ਜਾਣਗੇ ਤੇ ਇਹ ਕਵਾੜ ਖੁੱਲਦੇ ਹਨ। ਤੋ ਇਸ ਤਰ੍ਹਾਂ ਇਹ ਸੁਰਤੀ ਸੂਖਮ ਹੁੰਦੀ ਜਾਂਦੀ ਹੈ, ਸ਼ਾਰਪ ਹੁੰਦੀ ਜਾਂਦੀ ਹੈ, ਮਾਲਕ ਦੀ ਕਿਰਪਾ ਦੇ ਨਾਲ ਬੁੱਧ ਵਿਵੇਕ ਹੁੰਦੀ ਜਾਂਦੀ ਹੈ। ਤੋ ਇਹ ਤੀਖਣ ਸ਼ਬਦ ਜਿਹੜੇ ਫਿਰ ਜਦੋਂ ਆਕਾਸ਼ ਦੇ ਵਿੱਚ ਜਿਸ ਤਰ੍ਹਾਂ ਫੁੱਲਝੜੀਆਂ ਹੁੰਦੀਆਂ ਦੀਵਾਲੀ ਦੀਆਂ ਜਾਂ ਬੰਬ ਪਟਾਕੇ ਹੁੰਦੇ ਨੇ, ਉਹਦੇ ਵਿੱਚੋਂ ਜਦੋਂ ਨਿਕਲਦੇ ਨੇ, ਅਨਾਰ ਦੇ ਵਿੱਚੋਂ ਕਈ ਤਰ੍ਹਾਂ ਦੇ ਰੰਗ ਬਖੇਰਦੇ ਹੋਏ ਆਕਾਸ਼ ਵਿੱਚ ਟਿਮਟਮਾਉਂਦੇ ਹਨ। ਉਸ ਤੋਂ ਬਾਅਦ ਉਹ ਇੱਕ ਵਿਸਫੋਟ ਹੁੰਦਾ ਹੈ ਤੇ ਉਹਦੇ ਨਾਲ ਹੀ ਉਹ ਸਾਰੇ ਉਸ ਵਿਸਫੋਟ ਦੇ ਵਿੱਚ ਸਮਾ ਜਾਂਦੇ ਹਨ। ਇਸੇ ਤਰ੍ਹਾਂ ਸ਼ਬਦ ਦਾ ਧਮਾਕਾ ਹੈ ਗੁਰੂ ਪਿਆਰਿਓ। ਤੇ ਇਹ ਜਿਹੜੀ ਝਿਲਮਿਲ ਹੁੰਦੀ ਹੈ, ਛੋਟੇ ਛੋਟੇ ਕਣ ਜਿਹੜੇ ਬਿਖਰ ਜਾਂਦੇ ਹਨ, ਤੋ ਸ਼ਬਦਾਂ ਦੇ ਵਿੱਚ ਸੁਰਤੀ ਉਹਨਾਂ ਨੂੰ ਦੇਖਦੇ ਹੋਇਆਂ, ਸੁੰਨ ਮੰਡਲ ਆਕਾਸ਼ ਮੰਡਲ ਇੱਕੋ ਹੀ ਗੱਲ ਹੈ। ਤੋ ਇਸ ਵਿੱਚ ਲੀਨ ਹੋਣ ਕਰਕੇ ਸੰਸਾਰ ਵਿੱਚ ਕੀ ਹੋ ਰਿਹਾ ਹੈ, ਕਿਉਂਕਿ ਸੁਰਤੀ ਖਾਲੀ ਖਲਾ ਦੇ ਵਿੱਚ ਹੈ, ਸ਼ਬਦਾਂ ਦੇ ਵਿੱਚ ਹੈ, ਇਸ ਕਰਕੇ ਧਿਆਨ ਜਿਹੜਾ ਇਹ ਭੁੱਲ ਜਾਂਦਾ ਭਈ ਸੰਗਤ ਵਿੱਚ ਕੀ ਹੋ ਰਿਹਾ, ਸੰਸਾਰ ਵਿੱਚ ਕੀ ਹੋ ਜਾਂਦਾ ਹੈ, ਇਹ ਸੁੱਧ ਬੁੱਧ ਭੁੱਲ ਜਾਂਦੀ ਹੈ। ਤੋ ਨਾਮ ਦੇ ਵਿੱਚ ਜਾਣ ਕਰਕੇ ਮਾਇਆ ਤ੍ਰਿਗੁਣ ਜਿਹੜੀ ਪਿੱਛੇ ਰਹਿ ਜਾਂਦੀ ਹੈ, ਸੁਰਤੀ ਅੱਗੇ ਚਲੀ ਜਾਂਦੀ ਹੈ। ਤੋ ਜਿਉਂ-ਜਿਉਂ ਪ੍ਰੀਤ ਵੱਧਦੀ ਜਾਂਦੀ ਹੈ ਗੁਰੂ ਪਿਆਰਿਓ, ਫਿਰ ਨਵੇਂ ਨਵੇਂ ਪ੍ਰੈਕਟੀਕਲ ਅੱਗੇ ਜਾ ਕੇ ਇਸ ਤਰ੍ਹਾਂ ਹੁੰਦੇ ਰਹਿੰਦੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬਹੁਤ ਬਹੁਤ ਧੰਨਵਾਦ ਜੀ।
ਤੋ ਆਓ ਗੁਰੂ।